ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਹੋਰ ਬੇਨਤੀ ਲੈ ਕੇ ਹਾਜ਼ਰ ਹੋਏ ਹਾਂ। ਵਾਹਿਗੁਰੂ ਜੀ, ਜਦੋਂ ਸਾਡੇ ਮਨ ਦੇ ਵਿੱਚ ਕੋਈ ਦੁੱਖ ਹੋਵੇ, ਉਦੋਂ ਸੰਸਾਰ ਚੰਗਾ ਨਹੀਂ ਲੱਗਦਾ। ਗ੍ਰਸਤੀ ਜੀਵਨ ਦੇ ਵਿੱਚ ਸਧਾਰਨ ਤੌਰ ਤੇ ਬੇਅੰਤ ਉਤਾਰ ਚੜ੍ਹਾਵ ਆਉਂਦੇ ਜਾਂਦੇ ਰਹਿੰਦੇ ਨੇ। ਗੁਰੂ ਘਰ ਦੇ ਵਿੱਚ ਅਸੀਂ ਜਦੋਂ ਅਰਦਾਸਾਂ ਕਰਵਾਉਂਦੇ ਹਾਂ, ਉਹਦੇ ਵਿੱਚ ਬਹੁਤਾਯਤ ਦੇ ਵਿੱਚ ਜਾਂ ਤੇ ਸਾਡੇ ਸੁਪਨਿਆਂ ਵਾਸਤੇ ਅਰਦਾਸਾਂ ਹੁੰਦੀਆਂ ਨੇ ਕਿ ਮਹਾਰਾਜ ਮੇਰਾ ਆਹ ਸੁਪਨਾ ਪੂਰਾ ਹੋ ਜੇ, ਮੈਨੂੰ ਆਹ ਮਿਲ ਜਾਵੇ, ਜਾਂ ਫਿਰ ਅਰਦਾਸਾਂ ਹੁੰਦੀਆਂ ਨੇ ਕਿ ਮਹਾਰਾਜ ਸਾਡੇ ਜੀਵਨ ਦੇ ਵਿੱਚ ਆਹ ਦੁੱਖ ਹੈ, ਆਹ ਤਕਲੀਫ ਹੈ, ਕਿਰਪਾ ਕਰਕੇ ਇਹਦੇ ਵਿੱਚੋਂ ਸਾਡਾ ਪਾਰ ਉਤਾਰਾ ਕੀਤਾ ਜਾਵੇ। ਸੰਗਤ ਜੀ, ਜਦੋਂ ਕੋਈ ਐਸਾ ਕਾਰਜ ਸਾਡਾ ਰੁਕ ਜਾਂਦਾ ਹੈ ਜਿਹੜਾ ਕਿ ਸਾਡੇ ਦੁੱਖ ਦਾ ਕਾਰਨ ਬਣਿਆ ਹੋਇਆ ਹੈ, ਉਸ ਦੁੱਖ ਦੇ ਵਿੱਚੋਂ ਸਾਡੇ ਤੋਂ ਪਾਰ ਨਹੀਂ ਜਾਇਆ ਜਾਂਦਾ ਤੇ ਅਸੀਂ ਆਮ ਤੌਰ ਤੇ ਗੁਰੂ ਘਰ ਦਾ ਓਟ ਆਸਰਾ ਤੱਕਦੇ ਹਾਂ, ਜੋ ਕਿ ਬਿਲਕੁਲ ਠੀਕ ਹੈ, ਕਿਉਂਕਿ ਸੰਸਾਰੀ ਜੀਵ ਦਾ ਪਾਰ ਉਤਾਰਾ ਕੇਵਲ ਤੇ ਕੇਵਲ ਗੁਰੂ ਮਹਾਰਾਜ ਆਪ ਕਰ ਸਕਦੇ ਨੇ। ਸਧਾਰਨ ਤੌਰ ਤੇ ਜਦੋਂ ਅਸੀਂ ਗੁਰੂ ਘਰਾਂ ਦੇ ਵਿੱਚ ਜਾ ਕੇ ਆਪਣੇ ਕਿਸੇ ਵੀ ਰੁਕੇ ਹੋਏ ਕਾਰਜ ਦੇ ਪਰਥਾਏ ਅਰਦਾਸਾਂ ਕਰਵਾਉਂਦੇ ਹਾਂ ਤੇ ਗ੍ਰੰਥੀ ਸਾਹਿਬ ਨੂੰ 100 ਰੁਪਇਆ ਦੇ ਕੇ ਜਾਂ 200 ਦੇ ਕੇ ਆਪਣੀ ਸਮਰੱਥਾ ਦੇ ਅਨੁਸਾਰ ਇਹ ਭੇਟਾ ਦੇ ਕੇ ਅਰਦਾਸਾਂ ਕਰਵਾ ਦਿੰਦੇ ਹਾਂ। ਸੰਗਤ ਜੀ, ਅਰਦਾਸ ਦੇ ਵਿੱਚ ਬਹੁਤ ਸ਼ਕਤੀ ਹੈ ਜੋ ਕਿ ਅਸੀਂ ਸੋਚ ਵੀ ਨਹੀਂ ਸਕਦੇ, ਪਰ ਗੁਰੂ ਸਾਡੇ 100 ਰੁਪਈਏ ਵਾਸਤੇ ਮੁਹਤਾਜ ਨਹੀਂ ਹੈ। ਜਿਹੜਾ ਸਾਨੂੰ ਖੰਡਾਂ ਬ੍ਰਹਿਮੰਡਾਂ ਦੇ ਖਜ਼ਾਨੇ ਬਖਸ਼ਣ ਦੀ ਸਮਰੱਥਾ ਰੱਖਦੇ ਨੇ, ਉਹਨਾਂ ਨੂੰ ਕੇਵਲ ਤੇ ਕੇਵਲ ਸਿਰਫ ਇੱਕ ਹੀ ਚੀਜ਼ ਦੀ ਭੁੱਖ ਹੈ, ਉਹ ਕੀ ਹੈ? ਗੁਰਬਾਣੀ। ਉਹ ਕੀ ਹੈ? ਪ੍ਰੇਮ। ਸੰਗਤ ਜੀ, ਜੇ ਕੋਈ ਕਾਰਜ ਫਤਿਹ ਨਹੀਂ ਹੁੰਦਾ ਤੇ ਇਹ ਛੋਟਾ ਜਿਹਾ ਕੰਮ ਜ਼ਰੂਰ ਕਰਕੇ ਵੇਖਿਓ। ਆਪ ਜੀ ਕਿਰਪਾ ਕਰਕੇ ਪੰਜਾਂ ਸਿੰਘਾਂ ਤੋਂ ਅਰਦਾਸ ਕਰਵਾਓ ਤੇ ਉਹਨਾਂ ਦੇ ਬਸਤਰ ਭੇਟਾ ਕਰੋ ਤੇ ਇਹ ਭੇਟਾ ਰੱਖੋ ਕਿ ਗੁਰੂ ਮਹਾਰਾਜ ਸਾਡਾ ਆਹ ਵਾਲਾ ਕਾਰਜ ਜਿਹੜਾ ਹੈ ਇਹ ਫਤਿਹ ਹੋਵੇ, ਆਪ ਜੀ ਦੇ ਚਰਨਾਂ ਦੇ ਵਿੱਚ ਇੰਨੇ ਪਾਠਾਂ ਦੀ ਭੇਟਾ ਅਰਪਣ ਕਰਾਂਗੇ ਆਪ ਜੀ ਦੀ ਕਿਰਪਾ ਦੇ ਨਾਲ। ਕਦੀ ਇਹ ਨਾ ਕਹੋ ਕਿ ਮੈਂ ਇੰਨੇ ਪਾਠ ਕਰਾਂਗਾ ਜਾਂ ਮੈਂ ਇੰਨੇ ਜਾਪ ਕਰਾਂਗਾ, ਕਿਉਂਕਿ ਕਿਸੇ ਦੇ ਵਿੱਚ ਵੀ ਇੰਨੀ ਸਮਰੱਥਾ ਨਹੀਂ ਕਿ ਉਸ ਪਰਮਾਤਮਾ ਦੇ ਕਿਰਪਾ ਤੋਂ ਬਗੈਰ ਵਾਹਿਗੁਰੂ ਸ਼ਬਦ ਵੀ ਮੂੰਹ 'ਚੋਂ ਉਚਾਰਿਆ ਜਾਵੇ।
ਸੰਗਤ ਜੀ, ਆਪ ਜੀ ਨੂੰ ਜੋ ਵੀ ਜਾਪ ਆਉਂਦਾ ਹੋਵੇ, ਭਾਵੇਂ ਉਹ moolMantra ਹੋਵੇ, ਤੁਸੀਂ ਉਹਨਾਂ ਦੀਆਂ ਮਾਲਾ ਸੁੱਖ ਲਓ। ਮਹਾਰਾਜ ਆਪ ਜੀ ਦੀ ਭੇਟਾ ਇੰਨੇ ਮੂਲ ਮੰਤਰਾਂ ਦੀ ਮਾਲਾ ਦੀ ਭੇਟਾ ਅਰਪਣ ਕਰਨ ਦਾ ਆਪ ਜੀ ਤੋਂ ਬਲ ਮੰਗਦੇ ਹਾਂ। ਜਾਂ ਤੁਸੀਂ ਚੌਪਈ ਸਾਹਿਬ ਦੇ ਪਾਠ, ਜਪਜੀ ਸਾਹਿਬ, ਸੁਖਮਨੀ ਸਾਹਿਬ, ਜੋ ਵੀ ਜਾਪ ਆਪ ਜੀ ਸੁਖਾਲਾ ਕਰ ਸਕਦੇ ਹੋ, ਤੁਸੀਂ ਪਾਠਾਂ ਦੀ ਭੇਟਾ ਗੁਰੂ ਮਹਾਰਾਜ ਜੀ ਦੇ ਅੱਗੇ ਅਰਪਣ ਕਰੋ ਤੇ ਆਪ ਖੁਦ ਹੀ ਵੇਖ ਲਿਓ ਕਿ ਮਹਾਰਾਜ ਸਾਡੇ ਕਰਮ ਨੂੰ ਕੱਟ ਕੇ ਉਸ gurbani ਦੇ ਪ੍ਰਤਾਪ ਦੇ ਸਦਕਾ ਸਾਡਾ ਮਾੜਾ ਕਰਮ ਜਿਹੜਾ ਹੈ ਉਹ ਕੱਟਿਆ ਜਾਂਦਾ ਹੈ ਤੇ ਮਹਾਰਾਜ ਜੀਵਨ ਨੂੰ ਸੁਖਾਲਾ ਕਰ ਦਿੰਦੇ ਨੇ। ਆਪ ਜੀ ਕਿਰਪਾ ਕਰਕੇ ਇਹ ਵਾਲਾ ਜੋ ਹੈ ਤਰੀਕਾ ਅਪਣਾ ਕੇ ਵੇਖੋ, ਗੁਰੂ ਘਰ ਵਿੱਚ ਸੇਵਾ ਕਰੋ, ਭਾਵਨਾ ਦੇ ਨਾਲ ਕਰੋ, ਹਰ ਮੈਦਾਨ ਫਤਿਹ ਹੋਵੇਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।